Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅਪ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਇਹਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਆ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅਪ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਇਹਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਆ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅਪ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ।
ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ।
ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you. Singh ਹੈਗੇ ਨੇ ਪਿੰਡ ਮੀਰਪੁਰ, ਅ, ਥਾਣਾ ਸਰਹਿੰਦ ਦੇ ਵਿੱਚ ਪੈਂਦਾ ਪਿੰਡ।
ਜੀ।
ਇਹਨਾਂ ਨੇ ਅ- ਅ, ਜਿਹੜੀ ਹੈਗੀ ਆ ਪੰਚਾਇਤ ਦੀ ਪੰਚਾਇਤੀ ਰਾਜ ਵੀਡੀਓ ਬਲਾਕ ਸਰਹੰਦ ਦੇ ਕੀ ਕਹਿੰਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ ਔਰ ਅੱਜ ਅ, ਮਾਨਯੋਗ ਡੀਜੀ ਸਰ ਔਰ ਪੰਜਾਬ ਗਵਰਨਮੈਂਟ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹ ਫੋਰਸ ਜਿਹੜੀ ਮੁਹੱਈਆ ਕਰਵਾਈ ਗਈ ਸੀ। ਮੈਂ ਜਿਹੜੇ ਹੈਗੇ ਨੇ ਤਹਿਸੀਲਦਾਰ ਸਾਹਿਬ ਅ, ਅੰਕਿਤ ਮਹਾਜਨ ਜੀ ਸਰਹੰਦ ਔਰ ਵੀਡੀਓ ਸਾਹਿਬ, ਇਹਨਾਂ ਨੇ ਜੋ ਪੂਰੀ ਲੀਗਲ ਪ੍ਰੋਸੀਜਰ ਅਡਾਪਟ ਕਰਕੇ ਫਾਈਲ ਤਿਆਰ ਕੀਤੀ ਸੀ ਔਰ ਉਹਦੇ ਤਹਿਤ ਇਹ ਜਿਹੜਾ ਕਬਜ਼ਾ ਹੈਗਾ ਉਹਨਾਂ ਦਾ ਹਟਾ ਕੇ ਪੰਜਾਬ ਗਵਰਨਮੈਂਟ ਨੂੰ ਪੰਚਾਇਤ ਵਿਭਾਗ ਬਲਾਕ ਸਰਹੰਦ ਨੂੰ ਦਵਾਇਆ ਗਿਆ। ਦੇ ਪਰਚੇ ਤੇ ਇਸ ਤਹਿਤ ਇਹ ਜਿਹੜੀ ਹੈਗੀ ਹੈ ਪੰਚਾਇਤੀ ਰਾਜ ਨੇ ਪੂਰੀ ਪ੍ਰੋਸੀਡਿੰਗ ਕਰਕੇ ਤੋਂ ਕਬਜ਼ਾ ਜਿਹੜਾ ਹੈਗਾ ਉਹਨਾਂ ਦਾ ਛਡਵਾ ਕੇ ਪੰਚਾਇਤ ਦੀ ਜਗ੍ਹਾ ਤੋਂ ਪੰਚਾਇਤ ਨੂੰ ਦਵਾਤਾ ਪੰਜਾਬ ਗਵਰਨਮੈਂਟ।
ਇਹ ਕਿੰਨੀ ਜਗ੍ਹਾ ਸੀ ਟੋਟਲ?
ਟੋਟਲ ਵੀਡੀਓ ਸਾਹਿਬ ਕਿੰਨੀ ਜਗ੍ਹਾ?
ਟੋਭੇ ਦਾ ਰਕਬਾ।
ਇਹ ਟੋਬੇ ਦਾ ਰਕਬਾ ਸੀਗਾ, ਉਹਦੀ ਪਮਾਇਸ਼ ਤੁਹਾਨੂੰ ਬਾਅਦ ਚ ਦੇ ਦਿਆਂਗੇ। ਉਹ ਕੱਢ ਕੇ ਤੇ ਅੱਜ ਸਰਕਾਰ ਨੂੰ ਕਬਜ਼ਾ ਦਵਾਤਾ। Thank you.